ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਿਆ ਜੀ ਫਾਈਨਲ ਟਾਈਮ, ਆਪਾਂ ਪਿੰਡ ਦੱਸਣ ਚੱਲੇ ਆਂ ਜੀ। ਦੇਖਦੇ ਉਹਨਾਂ ਦੇ ਕੀ ਰਿਐਕਸ਼ਨ ਨੇ। ਤੇ ਅਸੀਂ ਪਹੁੰਚ ਗਏ ਜੀ ਕੁਰਾਲੀ ਟੋਲ ਪਲਾਜ਼ਾ ਤੇ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ ਘਰ ਨੂੰ। ਸਭ ਤੋਂ ਪਹਿਲਾਂ ਆਪਾਂ ਟਿੱਬੀ ਸਾਹਿਬ ਗੁਰਦੁਆਰਾ ਜਾਵਾਂਗੇ ਜੀ, ਉੱਥੇ ਮੱਥਾ ਟਿਕਾ ਕੇ ਲੈ ਕੇ ਆਉਣਾ ਜੀ ਬੱਚੇ ਨੂੰ। ਤੇ ਦੇਖਦੇ ਹਾਂ ਜੀ ਕੀ ਰਿਐਕਸ਼ਨ ਹੈ ਜੀ, ਕੀ ਕਹਿੰਦੇ ਨੇ ਜੀ, ਕਿੱਦਾਂ ਉਹ ਸਾਨੂੰ ਬੋਲਦੇ ਨੇ, ਕੀ ਕਹਿੰਦੇ ਨੇ, ਜਾਂ ਪਰੇਸ਼ਾਨ ਹੋ ਰਹੇ ਨੇ ਜਾਂ, ਕਿਉਂਕਿ ਅਸੀਂ ਪਹਿਲਾਂ ਕੁਝ ਵੀ ਨਹੀਂ ਦੱਸਿਆ ਕਿਸੇ ਨੂੰ, ਕੁਝ ਵੀ ਨਹੀਂ ਪਤਾ। ਇਹ ਫਸਟ ਟਾਈਮ ਹੈ ਜੀ। ਅਸੀਂ ਪਹਿਲਾਂ ਗੁਰਦੁਆਰਾ ਸਾਹਿਬ ਦਾ ਆਸ਼ੀਰਵਾਦ ਲਿੱਤਾ ਤੇ ਉਸ ਤੋਂ ਬਾਅਦ ਆਪਾਂ ਬੱਚੇ ਨੂੰ ਮੱਥਾ ਟਿਕਾਉਣ ਤੋਂ ਬਾਅਦ ਫਿਰ ਆਪਾਂ ਘਰ ਜਾਵਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ 'ਚ, ਟਿੱਬੀ ਸਾਹਿਬ 'ਚ ਮੱਥਾ ਟੇਕ ਲਈਏ ਜੀ, ਕਿਉਂਕਿ ਇਸੇ ਗੁਰਦੁਆਰਾ ਸਾਹਿਬ 'ਚ ਇਹ ਜਦੋਂ ਪੈਦਾ ਹੋਇਆ ਸੀਗਾ, ਇਹ ਪਹਿਲੀ ਵਾਰੀ ਇੱਥੇ ਚੱਲਿਆ ਸੀਗਾ। ਚਾਰ ਪੰਜ ਕਦਮ ਇਹ ਪਹਿਲੀ ਵਾਰੀ ਇੱਥੇ ਚੱਲਿਆ ਸੀਗਾ। ਇੱਥੇ ਦਾ ਮੱਥਾ ਟਿਕਾਉਣਾ ਇਹਦਾ ਬਣਦਾ ਹੀ ਸੀਗਾ, ਕਿਉਂਕਿ ਅਸੀਂ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਹਾਂ ਜੀ। ਤੇ ਸਾਡਾ ਇਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ, ਸਾਰੇ ਗੁਰਦੁਆਰਾ ਸਾਹਿਬ 'ਚ ਆਉਣਾ ਜਾਣਾ ਸੀਗਾ ਤੇ ਅਸੀਂ ਬਹੁਤ ਮੰਨਤਾਂ ਮੰਗ ਕੇ ਇਹਨੂੰ ਲਿਆ ਸੀਗਾ। ਤੇ ਉਹ ਵੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਗੀ। ਤੇ ਲਓ ਜੀ, ਹੁਣ ਆਪਾਂ ਆ ਗਏ ਅੰਦਰ ਤੇ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕ ਟੇਕਦੇ ਹਾਂ ਜੀ, ਕਿਉਂਕਿ ਇੱਥੇ ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਜੀ, ਬਾਹਰ ਲਿਖਿਆ ਹੋਇਆ। ਤੇ ਆਪਾਂ ਨੇ ਛੋਟਾ ਜਿਹਾ ਕਲਿੱਪ ਵੈਸੇ ਲਿਆ ਸੀਗਾ ਯਾਦਗਾਰ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਜਿੱਧਰ ਬਾਬਾ ਜੀ ਅਸਲ ਵਿੱਚ ਬੈਠਦੇ ਹੁੰਦੇ ਸੀਗੇ ਜੀ। ਉੱਧਰ ਝੁੰਗੀਆਂ ਬਣੀਆਂ ਹੋਈਆਂ ਜੀ, ਤੇ ਉਹ ਵੀ ਤੁਹਾਨੂੰ ਦਿਖਾਉਂਗੀ ਜੀ। ਉੱਧਰਲੀ ਸਾਈਡ ਆਪਾਂ ਚੱਲਦੇ ਹਾਂ, ਉੱਧਰ ਬਾਬਾ ਜੀ ਬੈਠਦੇ ਹੁੰਦੇ, ਇੱਥੇ ਬਾਬਾ ਜੀ ਬਿਰਾਜਮਾਨ ਹੁੰਦੇ ਸੀਗੇ। ਤੇ ਲਓ ਜੀ, ਹੁਣ ਆਪਾਂ ਉੱਥੇ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਦਾਵਰਤ ਨੂੰ ਜੀ। ਤੇ ਲਓ ਜੀ, ਆਪਾਂ ਉੱਥੋਂ ਨਿਕਲੇ ਆਏ ਤੇ ਹੁਣ ਆਪਾਂ ਚੱਲਦੇ ਹਾਂ ਜੀ ਸਿੱਧਾ ਹੀ ਸਦਾਵਰਤ ਗੁਰਦੁਆਰਾ ਸਾਹਿਬ। ਇਹ ਹੈੱਡ ਦਰਬਾਰ ਜਿਹੜਾ ਹੈੱਡ ਹੈੱਡ ਹੈ ਜੀ ਆਪਣਾ ਸਤਲੁਜ ਦਰਿਆ ਹੈ, ਉਹਦਾ ਸਾਹਮਣੇ ਪੁਲ ਬਣਿਆ ਹੋਇਆ ਹੈ ਜੀ, ਇਹ ਸਤਲੁਜ ਦਰਿਆ ਹੈ। ਤੇ ਲਓ ਜੀ, ਜਿਨ੍ਹਾਂ ਨੇ ਕਦੇ ਨਹੀਂ ਦੇਖਿਆ ਸਤਲੁਜ ਰੋਪੜ ਦਾ, ਤੇ ਇਹ ਦੇਖ ਲਓ ਜੀ, ਇਹ ਪੁਲ ਹੈ ਜੀ ਉਹਦਾ। ਤੇ ਬਹੁਤ ਲੰਬਾ ਇਹ ਪੁਲ ਹੈ ਜੀ, ਬਹੁਤ ਚਲੋ ਵਧੀਆ ਹੈ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਸਦਾਵਰਤ ਗੁਰਦੁਆਰੇ। ਵੀਡੀਓ ਨੂੰ ਸ਼ਾਰਟ ਕਰਕੇ ਇਸ ਕਰਕੇ ਬਣਾਇਆ ਜੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਸੀਗੀ, ਫਿਰ ਤੁਸੀਂ ਦੇਖਣੀ ਨਹੀਂ ਸੀਗੀ, ਇਸ ਕਰਕੇ ਥੋੜਾ ਜਿਹਾ ਓਵਰ ਲੱਗਦਾ ਹੈ ਜੀ। ਤੇ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ, ਤੇ ਇੱਥੋਂ ਹੀ ਇਹ ਪੈਦਾ ਹੋਇਆ ਸੀਗਾ। ਤੇ ਇੱਥੇ ਮੈਂ ਮੱਥਾ ਟੇਕਣ ਆਉਂਦੀ ਹੁੰਦੀ ਸੀਗੀ, ਸਵਾ ਮਹੀਨੇ ਮੈਂ ਇੱਥੇ ਮੱਥਾ ਟੇਕਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਇਹ ਪੈਦਾ ਹੋਇਆ ਸੀਗਾ। ਤੇ ਇੱਥੇ ਵੀ ਇਹਦਾ ਆਉਣਾ ਜ਼ਰੂਰੀ ਸੀਗਾ, ਇੱਥੇ ਬਣਦਾ ਸੀਗਾ। ਤੇ ਇੱਥੇ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ। ਹੁਣ ਆਪਾਂ ਪਿੰਡ ਚੱਲਦੇ ਹਾਂ ਜੀ ਸਿੱਧੇ ਹੀ, ਤੇ ਕਿਉਂਕਿ ਪਿੰਡ ਸਾਡਾ ਪਿੰਡ ਰੋਪੜ ਜ਼ਿਲ੍ਹੇ ਦੇ ਵਿੱਚ ਹੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਘਰ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਕੀ ਰਿਐਕਸ਼ਨ ਹੈ, ਕਿੱਦਾਂ ਕਹਿੰਦੇ, ਕੀ ਕਹਿੰਦੇ ਨੇ ਜੀ ਘਰ ਦੇ। ਤੇ ਹੁਣ ਆਪਾਂ ਮਿਲਦੇ ਹਾਂ ਘਰ।
ਤੇ ਦੇਖਦੇ ਹਾਂ ਜੀ ਕੀ ਉਹ ਸਾਨੂੰ ਗਾਲਾਂ ਕੱਢਦੇ ਨੇ, ਕੀ ਕਹਿੰਦੇ ਨੇ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਅੱਜ ਤੱਕ ਕੁਝ ਵੀ ਨਹੀਂ ਦੱਸਿਆ ਹੈਗਾ। ਤੇ ਹੁਣ ਦੱਸਦੇ ਹਾਂ ਜੀ, ਦੇਖਦੇ ਹਾਂ ਜੀ ਕੀ ਰਿਐਕਸ਼ਨ ਹੈ। ਤੇ ਤੁਸੀਂ ਵੀ ਦੇਖਿਓ ਸਾਰੇ ਜਣੇ ਕਿਵੇਂ ਲੱਗਿਆ ਉਹਨਾਂ ਨੂੰ, ਤੇ ਬੁਰਾ ਲੱਗਿਆ ਵੀ ਸਾਨੂੰ ਦੱਸਿਆ ਨਹੀਂ ਟਾਈਮ ਤੋਂ ਬਾਅਦ ਹੀ ਦੱਸਿਆ ਪੂਰੇ ਪੂਰੇ ਟਾਈਮ ਤੇ, ਕਿਉਂਕਿ ਕੁਝ ਰੀਜ਼ਨ ਸੀਗੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ। ਇਹ ਸਾਡੇ ਅੰਦਰ ਦਾ ਵਿਊ ਹੈ ਜੀ। ਇਹ ਮੇਰੇ ਇਨ-ਲਾਜ਼ ਦੀ, ਮਦਰ ਇਨ ਲਾਅ ਦੀ ਫੋਟੋ ਹੈ ਜੀ। ਉਹ ਇਸ ਦੁਨੀਆ 'ਚ ਨਹੀਂ ਹੈਗੇ, ਕਿਉਂਕਿ ਇਹਨਾਂ ਦੀ ਬਦੌਲਤ ਹੈ ਜੀ ਸਭ ਕੁਝ ਬਹੁਤ ਬੂਸਟ ਅਪ ਕਰਦੇ ਨੇ। ਅੱਜ ਕਾਸ਼ ਕਿਤੇ ਹੁੰਦੇ ਨਾ ਜੀ, ਤੇ ਤੁਸੀਂ ਇਹਨਾਂ ਦਾ ਉਹ ਦੇਖਦੇ ਜੀ, ਰੁਤਬਾ ਹੀ ਬਹੁਤ ਅਲੱਗ ਸੀਗਾ ਤੇ ਇਹਨਾਂ ਦੀ ਸੋਚ ਬਹੁਤ ਵਧੀਆ ਸੀਗੀ, ਬਹੁਤ ਉੱਚੀ ਸੁੱਚੀ ਸੋਚ ਦੇ ਮਾਲਕ ਸੀਗੇ ਤੇ ਇਹਨਾਂ ਦੇ ਵਰਗੀ ਖੁਸ਼ੀ ਹੋਣੀ ਨਹੀਂ ਸੀ। ਤੇ ਲਓ ਜੀ, ਫਾਈਨਲ ਆਪਾਂ ਨੇ ਦੱਸਤਾ ਸਾਰਿਆਂ ਨੂੰ ਜੀ, ਸਾਰੇ ਬਹੁਤ ਜ਼ਿਆਦਾ ਖੁਸ਼ ਹੋਏ ਤੇ ਇੱਕ ਵਾਰ ਤਾਂ ਚੌਂਕ ਗਏ। ਉਹ ਜੋ ਰੋਣ ਦੀ ਵੀਡੀਓ ਸੀਗੀ, ਜਿਹੜੇ ਇੱਕਦਮ ਰੋਏ ਇਹ ਸਾਰੇ ਜਣੇ ਇੱਕਦਮ ਹੀ ਤੇ ਗਲ ਨੂੰ ਜੱਫੀ ਪਾ ਕੇ ਰੋਏ, ਉਹ ਵੀਡੀਓ ਮਿਸ ਕਰ ਗਈ, ਕਿਉਂਕਿ ਥੋੜੀ ਜਿਹੀ ਇੱਕ ਸਾਰੇ ਜਣੇ ਰੋ ਵੀ ਰਹੇ ਸੀਗੇ ਤੇ ਇੱਧਰ ਬੇਟੀ ਵੀ ਰੋ ਰਹੀ ਹੈ ਜੀ। ਤੇ ਉਹ ਵੀਡੀਓ ਫਿਰ ਮੈਂ ਥੋੜੀ ਜਿਹੀ ਕੱਟਤੀ, ਕਿਉਂਕਿ ਉਹਦੇ ਵਿੱਚ ਜ਼ਿਆਦਾ ਹੀ ਥੋੜਾ ਜਿਹਾ ਸੀਗਾ। ਤੇ ਸਾਰਿਆਂ ਨੇ ਇੱਕਦਮ ਇਹਨਾਂ ਨੂੰ ਜੱਫੀ ਪਾ ਲਈ ਤੇ ਬਹੁਤ ਖੁਸ਼ ਹੋਏ, ਕਿਉਂਕਿ ਅਸੀਂ ਮੇਰੇ ਫਾਦਰ ਇਨ ਲਾਅ ਨੇ ਬਹੁਤ ਗਰੀਬੀ ਕੱਟੀ ਹੈ ਜੀ, ਬਹੁਤ ਜ਼ਿਆਦਾ, ਕਿਉਂਕਿ ਮੇਰੇ ਜਿਹੜੇ ਹਸਬੈਂਡ ਨੇ ਜੀ ਇਹ ਭੈਣ ਭਰਾ ਨੇ ਜੀ ਕਾਫੀ, ਤੇ ਗਰੀਬੀ ਦੇ ਵਿੱਚੋਂ ਉੱਠ ਕੇ ਉਹਨਾਂ ਨੂੰ ਜਦੋਂ ਇਹ ਖੁਸ਼ੀ ਦਾ ਪਤਾ ਲੱਗਿਆ ਤਾਂ ਇਹਨਾਂ ਦੀ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀ ਤੇ ਉੱਠ ਕੇ ਇੱਕਦਮ ਖੜੇ ਹੋ ਗਏ। ਵੈਸੇ ਤਾਂ ਬਿਮਾਰ ਰਹਿੰਦੇ ਨੇ, ਸਾਡੇ ਕੋਲ ਵੀ ਰਹਿੰਦੇ ਰਹੇ ਜੀ, ਹੁਣ ਆਪਾਂ ਲੈ ਕੇ ਆਵਾਂਗੇ ਫੇਰ ਇਹਨਾਂ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਿੱਧੇ ਕੁਟੀਆ ਦੇ ਵਿੱਚ। ਇਹ ਹੈ ਜੀ ਸਾਡੇ ਪਿੰਡ ਦੀ ਕੁਟੀਆ। ਇੱਥੇ ਸਾਡਾ ਮੱਥਾ ਟੇਕਣਾ ਜ਼ਰੂਰੀ ਹੈ ਜੀ, ਕਿਉਂਕਿ ਸਾਡੇ ਪਿੰਡ ਦੇ ਇਹ ਥੰਮ ਨੇ ਜੀ। ਤੇ ਲਓ ਜੀ, ਹੁਣ ਆਪਾਂ ਮਠਿਆਈ ਦਾ ਡੱਬਾ ਲੈ ਕੇ ਅੰਦਰ ਚੱਲਦੇ, ਇਸੀ ਤੋਂ ਮੱਥਾ ਟਕਵਾਉਂਦੇ ਆ ਜੀ ਤੇ ਇਹਦੇ ਦਾਦਾ ਜੀ ਨੂੰ ਮੱਥਾ ਟਿਕਾਉਣਗੇ। ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਤੇ ਜੋ ਇੱਥੇ ਦੀ ਪਰੰਪਰਾ ਹੈ ਜੀ, ਉਹਦੇ ਮੁਤਾਬਕ ਆਪਾਂ ਨੇ ਮੱਥਾ ਟੇਕਿਆ ਜੀ। ਤੇ ਉਸ ਤਰੀਕੇ ਦੇ ਨਾਲ ਜੋ ਜੋ ਵੀ ਸਮਾਨ ਇੱਥੇ ਲੱਡੂ ਵਗੈਰਾ ਚੜ੍ਹਦੇ ਨੇ, ਉਹ ਆਪਾਂ ਲੈ ਕੇ ਆਏ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕਦੇ ਆ ਇੱਥੇ। ਤੇ ਅੰਦਰ ਦਾ ਵਿਊ ਹੈ ਜੀ ਇਹ। ਤੇ ਪਾਪਾ ਜੀ ਅਰਦਾਸ ਕਰਦੇ ਨੇ ਮਾਲਕ ਦੇ ਚਰਨਾਂ ਦੇ ਵਿੱਚ। ਤੇ ਬਹੁਤ ਖੁਸ਼ੀ ਦਾ ਮਾਹੌਲ ਸੀਗਾ, ਸਾਰੇ ਖੁਸ਼ ਸੀਗੇ ਤੇ ਸਾਰੇ ਹੀ ਫਟਾਫਟ ਨਾਲੇ ਨਾਲ ਸਾਡੇ ਨਾਲ ਘੁੰਮਦੇ ਰਹੇ। ਕਾਫੀ ਵੀਡੀਓ ਸੀਗੀਆਂ ਤੇ ਉਹਨਾਂ ਦੀਆਂ ਵੀ, ਤੇ ਮੈਂ ਥੋੜ੍ਹੀ ਜਿਹੀ ਸ਼ਾਰਟ ਕਰਕੇ ਬਣਾਈ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ ਵੀਡੀਓ। ਤੇ ਲਓ ਜੀ, ਹੁਣ ਪਾਪਾ ਜੀ ਨੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਉੱਧਰ, ਜਿਹੜੇ ਇੱਥੋਂ ਦੇ ਬਾਬਾ ਜੀ ਨੇ, ਇੱਥੇ ਸਮਾਏ ਹੋਏ ਨੇ ਬਾਬਾ ਜੀ। ਤੇ ਇਹ ਬਾਬਾ ਜੀ ਇੱਥੇ ਛੇ ਦਸੰਬਰ ਨੂੰ ਹਰ ਸਾਲ ਬਰਸੀ ਹੁੰਦੀ ਹੈ ਜੀ। ਤੇ ਮੈਂ ਹੁਣ ਜਦੋਂ ਆਉਣ ਵਾਲੇ ਟਾਈਮ 'ਚ ਛੇ ਦਸੰਬਰ ਨੂੰ ਮੈਂ ਤੁਹਾਨੂੰ ਜ਼ਰੂਰ ਇੱਥੇ ਦਾ ਵਿਊ ਦੇਵਾਂਗੀ ਤੇ ਦੇਖੋ ਕਿੰਨੀ ਰੌਣਕ ਹੁੰਦੀ ਹੈ ਜੀ। ਤੇ ਲਓ ਜੀ, ਉੱਧਰ ਪਾਪਾ ਜੀ ਉੱਧਰ ਮੱਥਾ ਟੇਕਣ ਗਏ ਨੇ। ਇਹ ਅੰਗੀਠਾ ਸਾਹਿਬ ਹੈ ਜੀ। ਕੁਛ ਇਸ ਤਰ੍ਹਾਂ ਜੋ ਵੀ ਉਹਨਾਂ ਦੀ ਪਰੰਪਰਾ ਜੀ, ਉਹਦੇ ਮੁਤਾਬਕ ਹੀ ਹੈ ਜੀ ਸਭ ਕੁਛ। ਉੱਥੇ ਵੀ ਮੱਥਾ ਟੇਕਦੇ ਨੇ। ਤੇ ਲਓ ਜੀ, ਹੁਣ ਇਹ ਆਪਾਂ ਚੱਲਦੇ ਹਾਂ ਜੀ ਅੰਦਰ। ਇਹ ਹੈ ਜੀ ਬਾਬਾ ਜੀ, ਬਾਬਾ ਜੀ ਸ਼ਾਇਦ ਸਮਾਲਗਿਰ ਨੇ ਜੀ ਇਹ ਬਾਬਾ ਜੀ, ਆਹ ਵਾਲੇ ਬਾਬਾ ਜੀ ਨੇ। ਤੇ ਇੱਥੇ ਵੀ ਆਪਾਂ ਨੇ ਮੱਥਾ ਟਿਕਾਇਆ ਜੀ ਦਾ।
ਤੇ ਸਾਰਿਆਂ ਨੇ ਇੱਥੇ ਵੀ ਜੋ ਵੀ ਡੱਬਾ ਵਗੈਰਾ ਚੜਾਉਣਾ ਸੀਗਾ, ਸਾਰੇ ਆਪਾਂ ਨੇ ਅਰਦਾਸਾਂ ਕਰਾ ਕੇ, ਸਾਰੇ ਮੱਥੇ ਟੇਕ ਕੇ ਤੇ ਫਿਰ ਆਪਾਂ ਨੇ ਬੇਟੇ ਨੂੰ ਬਾਹਰ ਭੇਜਣਾ ਹੈ ਜੀ, ਕਿਉਂਕਿ ਪਹਿਲਾਂ ਪੀਰ ਫਕੀਰ ਮਨਾਉਣੇ ਬਹੁਤ ਜ਼ਰੂਰੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਹੋਰ ਅਗਲੀ ਸ਼ੁਰੂਆਤ। ਤੇ ਲਓ ਜੀ, ਪਾਪਾ ਜੀ ਨੇ ਮੱਥਾ ਟੇਕ ਕੇ ਸਾਰੇ, ਇਹ ਇੱਥੇ ਦੇ ਮਹੰਤ ਨੇ ਜੀ, ਇਹਨਾਂ ਦੇ ਚਰਨਾਂ ਦਾ ਓਟ ਆਸਰਾ ਲਿਆ ਜੀ, ਕਿਉਂਕਿ ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਾ ਕਦੇ ਵਿਰਥਾ ਨਾ ਜਾਏ। ਤੇ ਇਹਨਾਂ ਨੇ ਬਹੁਤ ਇਹਦੀ ਤਰੱਕੀਆਂ ਦੀ ਅਰਦਾਸ ਕੀਤੀ ਤੇ ਬਾਬਾ ਜੀ ਬੜੇ ਖੁਸ਼ ਹੋਏ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਸਾਰੇ ਜਣੇ ਬਾਹਰ ਆ ਗਏ। ਤੇ ਹੁਣ ਇਹ ਸਾਹਮਣੇ ਦੇਖੋ ਜੀ, ਆਪਣੇ ਸੜਕ ਚੱਲਦੀ ਹੈ ਜੀ, ਚੌਵੀ ਘੰਟੇ ਇੱਥੇ ਸੜਕ ਚੱਲਦੀ ਰਹਿੰਦੀ ਹੈ ਜੀ, ਬਹੁਤ ਇੱਥੇ ਰਸ਼ ਹੁੰਦਾ ਹੈ। ਤੇ ਲੋ ਜੀ, ਇੱਕ ਯਾਦਗਾਰ ਲਈ ਇੱਕ ਛੋਟਾ ਜਿਹਾ ਹੋਰ ਕਲਿੱਪ ਲਿਆ ਸੀਗਾ ਕਿ ਅਸੀਂ ਕਿੰਨੇ ਜਣੇ ਗਏ ਸੀਗੇ ਉੱਥੇ ਮੱਥਾ ਟੇਕਣ ਵਾਸਤੇ, ਤੇ ਟੋਟਲ ਸੱਤ ਅੱਠ ਜਣੇ ਸੀਗੇ ਅਸੀਂ ਜੀ। ਵਾਹਿਗੁਰੂ। ਤੇ ਲੋ ਜੀ, ਇਹਦੇ ਪਾਪਾ ਉੱਧਰ ਸੀਗੇ ਤੇ ਹੁਣ ਸਾਰੇ ਜਣੇ ਮੱਥਾ ਟੇਕ ਰਹੇ ਨੇ ਤੇ ਫਾਦਰ ਸਾਹਿਬ ਵੀ ਬੜੇ ਖੁਸ਼ ਨੇ। ਤੇ ਹੁਣ ਆਪਾਂ ਆ ਗਏ ਘਰੇ ਮੁੜ ਕੇ ਤੇ ਹੁਣ ਆਪਾਂ ਰੋਟੀ ਵਗੈਰਾ ਖਾਧੀ, ਸਾਰਾ ਕੁਝ ਕੀਤਾ। ਤੇ ਦੀਦੀ ਉਹਨਾਂ ਨੇ ਇਹ ਥੋੜਾ ਜਿਹਾ ਸ਼ਗਨ ਕਰਵਾਇਆ, ਕਿਉਂਕਿ ਰੱਖੜੀਆਂ ਤੋਂ ਪਹਿਲਾਂ ਹੀ ਇਹ ਜਾ ਰਿਹਾ ਨਾ ਜੀ, ਤੇ ਉਹਨਾਂ ਨੇ ਫਿਰ ਆਪਣੇ ਖੰਮਣੀ ਵਗੈਰਾ ਇਹਦੇ ਹੱਥ ਤੇ ਬਣਵਾਈ। ਤੇ ਕਿਉਂਕਿ ਘਰ ਦੀਆਂ ਬੇਟੀਆਂ ਨੇ ਜੀ, ਇਹਨਾਂ ਦਾ ਆਸ਼ੀਰਵਾਦ ਇਹਨਾਂ ਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਤੇ ਛੋਟਾ ਜਿਹਾ ਸ਼ਗਨ ਕਰਿਆ ਦੀਦੀ ਇਹਨਾਂ ਨੇ ਤੇ ਬਹੁਤ ਵਧੀਆ ਲੱਗਿਆ ਤੇ ਇਹਨੂੰ ਸ਼ਗਨ ਦਿੱਤਾ ਵੀ, ਤੇ ਕੁੜੀਆਂ ਨੇ ਇਹਦਾ ਮੂੰਹ ਮਿੱਠਾ ਕਰਵਾਇਆ। ਵੈਸੇ ਤਾਂ ਤੇ ਥੋੜ੍ਹੇ ਜਿਹੇ ਲੋ ਇਹ ਹੋ ਗਏ ਪਰੇਸ਼ਾਨ, ਕਿਉਂਕਿ ਸਾਡੇ ਘਰ ਦੇ ਵਿੱਚ ਮੈਰਿਜ ਆਉਣ ਵਾਲੀ ਹੈ, ਉਹਦੇ ਕਰਕੇ ਸਾਰੇ ਥੋੜ੍ਹੇ ਜਿਹੇ ਪਰੇਸ਼ਾਨ ਜ਼ਰੂਰ ਹੋਏ ਵੀ ਇਹ ਮੈਰਿਜ ਦੇ ਵਿੱਚ ਤੇ ਨਹੀਂ ਆਇਆ ਜਾਣਾ, ਇਸ ਕਰਕੇ ਥੋੜ੍ਹਾ ਜਿਹਾ ਹੋਇਆ। ਤੇ ਆਉਣ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਉਹ ਵੀ ਪਤਾ ਲੱਗੇਗਾ ਕਿਹਨਾਂ ਦੀ ਮੈਰਿਜ ਹੈ। ਤੇ ਹੁਣ ਆਪਾਂ ਦੂਸਰੀ ਬੇਟੀ ਤੋਂ ਵੀ ਸ਼ਗਨ ਕਰਵਾਉਂਦੇ ਆ ਜੀ। ਤੇ ਇਹਨਾਂ ਨੇ ਸਾਰਿਆਂ ਨੇ ਇਹਦਾ ਮੂੰਹ ਮਿੱਠਾ ਕਰਵਾਇਆ। ਖੁਸ਼ੀ ਦਾ ਮਾਹੌਲ ਵੀ ਸੀਗਾ, ਥੋੜ੍ਹਾ ਜਿਹਾ ਅੱਖਾਂ ਵਿੱਚ ਅੱਥਰੂ ਵੀ ਸੀਗੇ, ਕਿਉਂਕਿ ਦੂਰ ਜਾਣ ਦਾ ਥੋੜ੍ਹਾ ਜਿਹਾ ਥਾ ਵੀ ਹਾਂ ਇਹ ਦੂਰ ਜਾ ਰਿਹਾ, ਇੱਕ ਉਮਰ ਛੋਟੀ ਹੈ ਜੀ, ਬੱਚਾ ਜਿਹਾ ਹੈਗਾ ਇਹ। ਮੇਰਾ ਵੀ ਦਿਲ ਬਹੁਤ ਘਟਦਾ, ਮੈਂ ਇੱਕ ਬਣਾ ਰਹੀ ਹਾਂ ਜੀ ਬਲੌਗ, ਕਿਉਂਕਿ ਇਹ ਬਲੌਗ ਫਿਰ ਬੇਟੇ ਨੇ ਵੀ ਦੇਖਣਾ, ਉਹਨੇ ਵੀ ਪਰੇਸ਼ਾਨ ਹੋਣਾ। ਜੇ ਮੈਂ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਬਣਾਉਂਗੀ ਤਾਂ ਫਿਰ ਉਹ ਵੀ ਪਰੇਸ਼ਾਨ ਹੋਊਗਾ ਕਿ ਮੰਮਾ ਥੋੜ੍ਹੀ ਜਿਹੀ ਉਹ ਹੈ, ਇਸ ਕਰਕੇ। ਤੇ ਇਹ ਬੇਟੇ ਨੇ ਜੀ ਤੇ ਫਾਦਰ ਸਾਹਿਬ ਬਹੁਤ ਖੁਸ਼ ਨੇ ਤੇ ਉਹ ਵੀ ਸ਼ਗਨ ਕਰਨਗੇ। ਤੇ ਹੁਣ ਆਪਾਂ ਸਾਰਾ ਕੁਝ ਕਰਦੇ ਹਾਂ ਜੀ ਇਹਨਾਂ ਦੇ ਨਾਲ। ਤੇ ਪਾਪਾ ਜੀ ਲੱਗੇ ਨੇ ਇਹਦਾ ਵੀ ਸ਼ਗਨ ਕਰਨ। ਇਹ ਸੁਭਾਗਾ ਸਮਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਔਖਾ ਹੈ ਜੀ, ਬਹੁਤ ਮਿਹਨਤ ਲੱਗਦੀ ਹੈ ਇਹਨਾਂ ਚੀਜ਼ਾਂ ਨੂੰ ਕਰਨੇ ਨੂੰ। ਅਸੀਂ ਪਹਿਲਾਂ ਹੀ ਸਾਡੇ ਕੋਲ ਟਾਈਮ ਘੱਟ ਸੀਗਾ, ਕਿਉਂਕਿ ਸਾਡੇ ਕੋਲ ਕਾਗਜ਼ ਪ੍ਰੋਪਰ ਨਹੀਂ ਆਏ ਸੀਗੇ, ਇਸ ਕਰਕੇ ਆਪਣੇ ਕੋਲ ਸਿਰਫ ਦੋ ਦਿਨ ਵਿਚਾਲੇ ਸੀਗੇ ਤੇ ਉਹਦੇ ਵਿੱਚ ਹੀ ਆਪਾਂ ਨੇ ਸਾਰਾ ਕੁਝ ਕਰਨਾ ਸੀਗਾ ਤੇ ਸਾਰਾ ਆਪਾਂ ਨੇ ਮਿਲਾਉਣਾ ਵੀ ਸੀਗਾ, ਆਪਾਂ ਨੇ ਮੱਥੇ ਵੀ ਟੇਕਣੇ ਸੀਗੇ, ਸਾਰਾ ਕੁਝ ਹੀ ਕਰਨਾ ਸੀਗਾ। ਤੇ ਚਲੋ ਫਿਰ ਵੀ ਪ੍ਰਮਾਤਮਾ ਦੀ ਓਟ ਆਸਰੇ ਨਾਲ ਸਾਰਾ ਕੁਝ ਹੋ ਗਿਆ ਜੀ। ਬਾਬਾ ਜੀ ਦੀ ਇੰਨੀ ਕੁ ਕਿਰਪਾ ਹੋਈ ਕਿ ਬਹੁਤ ਵਧੀਆ ਹੋਇਆ ਜੀ। ਜੋ ਵੀ ਥਾ ਥੋੜ੍ਹਾ ਜਿਹਾ ਔਖਾ ਸਮਾਂ, ਉਹ ਵੀ ਨਿਕਲ ਗਿਆ ਜੀ ਬਾਬਾ ਜੀ ਦੇ ਓਟ ਆਸਰੇ ਨਾਲ। ਤੇ ਲਓ ਜੀ, ਸਾਰੇ ਜਣੇ ਸ਼ਗਨ ਕਰ ਰਹੇ ਨੇ ਤੇ ਸਾਰੇ ਖੁਸ਼ ਨੇ। ਤੇ ਸਾਰਿਆਂ ਨੂੰ ਮਿਲਣ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਜੀ ਨੈਕਸਟ ਮੇਰੇ ਪੇਕਿਆਂ, ਤੇ ਉਹਨਾਂ ਨੂੰ ਵੀ ਆਪਾਂ ਨੇ ਉੱਥੇ ਬੁਲਾਇਆ ਹੋਇਆ, ਸਾਰੇ ਇੱਥੇ ਇਕੱਠੇ ਨੇ ਜੀ। ਤੇ ਇਹ ਇਹਦੀ ਛੋਟੀ ਆਂਟੀ ਹੈ ਜੀ, ਇਹ ਹੁਣੇ ਡਿਊਟੀ ਤੇ ਆਈ ਹੈ ਜੀ, ਤੇ ਇਹਨੂੰ ਪਤਾ ਹੀ ਨਹੀਂ ਸੀਗਾ, ਤੇ ਬਸ ਖੁਸ਼ੀ ਖੁਸ਼ੀ ਵਿੱਚ ਇਹ ਵੀ ਬਸ ਥੋੜ੍ਹੀ ਜਿਹੀ ਪਰੇਸ਼ਾਨ ਹੋ ਗਈ। ਤੇ ਉਹਨਾਂ ਦੀ ਬੇਟੀ ਹੈ ਜੀ ਇਹ, ਤੇ ਬਹੁਤ ਗਰੀਬ ਨੇ ਜੀ ਇਹ। ਇਹਨਾਂ ਦਾ ਮੈਂ ਤੁਹਾਨੂੰ ਵਲੌਗ ਬਣਾ ਕੇ ਦੱਸੂੰਗੀ ਕੀ ਇਹਨਾਂ ਦੀ ਸਿਚੁਏਸ਼ਨ ਹੈ ਜੀ, ਕੀ ਹਾਲਾਤ ਨੇ ਇਹਨਾਂ ਦੇ। ਤੇ ਲੋ ਜੀ, ਫਾਦਰ ਸਾਹਿਬ ਨੂੰ ਮਿਲ ਕੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗਰ। ਫਾਦਰ ਸਾਹਿਬ ਦਾ ਬਹੁਤ ਮੂਡ ਆਫ ਹੈ ਜੀ,
ਬਹੁਤ ਹੀ ਇਮੋਸ਼ਨਲ।
ਤੇ ਬਹੁਤ ਮੂਡ ਆਫ ਹੈ ਜੀ ਫਾਦਰ ਸਾਹਿਬ ਦਾ, ਕਿਉਂਕਿ ਉਹ ਥੋੜ੍ਹਾ ਜਿਹਾ ਇਹ ਸੋਚਦੇ ਨੇ ਵੀ ਮੈਂ ਬਜ਼ੁਰਗ ਹਾਂ ਜੀ, ਹੈ ਨਾ। ਚਲੋ ਰੋਜ਼ ਵੈਸੇ ਫੋਨ ਤੇ ਗੱਲ ਤਾਂ ਕਰੇਗਾ ਇਹ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਮੇਰੇ ਪੇਕਿਆਂ, ਤੇ ਅਗਲੇ ਬਲੌਗ 'ਚ ਬਣਿਓ ਜੀ ਜ਼ਰੂਰ, ਤੇ ਉਹਨਾਂ ਦੇ ਰਿਐਕਸ਼ਨ ਵੀ ਤੁਹਾਨੂੰ ਦਿਖਾਉਂਗੇ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਦੂਸਰੇ ਘਰੇ, ਉਹ ਨੈਕਸਟ ਬਲੌਗ ਦੇ ਵਿੱਚ ਪਾਉਂਗੀ। ਤੇ ਇੱਥੇ ਆਪਾਂ ਵੀਡੀਓ ਤੋਂ ਕਰਦੇ ਹਾਂ ਜੀ ਐਂਡ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਅਗਲੀ ਵੀਡੀਓ ਦਾ ਵੇਟ ਜ਼ਰੂਰ ਕਰਿਓ। ਤੇ thank you ਜੀ, ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ ਦੇਖਣ ਲਈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਨੈਕਸਟ ਘਰੇ।